SDP TV ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਦੋਸਤੋ mintu kalsi ਅੱਜ ਪਹੁੰਚਿਆ ਮੋਹਾਲੀ। ਮੋਹਾਲੀ ਦੇ ਵਿੱਚ ਰੋਸ ਪ੍ਰਦਰਸ਼ਨ ਕਰਦੇ ਨੇ ਠੇਕਾ ਮੁਲਾਜ਼ਮ। ਇਸ ਦੌਰਾਨ verka milk plant ਦੇ ਮੁਲਾਜ਼ਮਾਂ ਨੇ ਇੱਕ ਐਲਾਨ ਕਰਨਾ ਹੈ। ਉਹ ਕੀ ਐਲਾਨ ਕਰਨਾ, ਗੱਲਬਾਤ ਕਰਦੇ ਆ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰੇ?
ਜਸਵੀਰ ਸਿੰਘ, ਸੂਬਾ ਜਨਰਲ ਸਕੱਤਰ, ਵੇਰਕਾ ਆਊਟਸੋਰਸ ਯੂਨੀਅਨ ਪੰਜਾਬ।
ਜਨਰਲ ਸਕੱਤਰ ਜੀ, ਤੁਸੀਂ ਕੀ ਕਹਿਣਾ ਚਾਹੋਗੇ ਵੇਰਕਾ ਬਾਰੇ?
ਵੇਰਕਾ ਪਲਾਂਟ ਵੱਲੋਂ ਵੱਖ-ਵੱਖ ਜਿਹੜੇ ਵੇਰਕਾ ਦੇ ਵਿੱਚ ਕੈਟਲ ਫੀਡ ਤੇ ਪਲਾਂਟਾਂ ਦੇ ਵਿੱਚ ਜਿਹੜੇ ਵਰਕਰ ਕੰਮ ਕਰਦੇ ਆ, ਮੈਨੇਜਮੈਂਟ ਨਾਲ ਪਿਛਲੇ ਕਾਫੀ ਸਮੇਂ ਲੰਮੇ ਸਮੇਂ ਤੋਂ ਮੀਟਿੰਗਾਂ ਹੋਈਆਂ ਸੀ। ਉਹਦੇ ਵਿੱਚ ਡੀਸੀ ਰੇਟ ਵਾਲੇ ਏ ਕੈਟਾਗਰੀ ਮੁਲਾਜ਼ਮਾਂ ਦਾ ਜਿਹੜਾ 1500 ਦੇ ਵਾਧੇ ਦਾ ਅਲਾਉਂਸ ਦਾ ਜਿਹੜਾ ਵਾਅਦਾ ਕੀਤਾ ਗਿਆ ਸੀ, ਉਹ ਫਰਵਰੀ ਐਂਡ ਤੱਕ ਮੈਨੇਜਮੈਂਟ ਵੱਲੋਂ ਲਿਖਤੀ ਭਰੋਸਾ ਦਿੱਤਾ ਗਿਆ ਸੀ, ਪਰ ਫਰਵਰੀ ਲੰਘ ਜਾਣ ਦੇ ਬਾਵਜੂਦ ਨਾ ਕੋਈ ਪ੍ਰੋਸੀਡਿੰਗ ਜਾਰੀ ਹੋਈ ਆ, ਨਾ ਉਸ ਉੱਤੇ ਕੋਈ ਦੁਬਾਰਾ ਉਹਨਾਂ ਨੇ ਮੀਟਿੰਗ ਦੀ ਕਾਲ ਦਿੱਤੀ ਆ। ਤੇ ਅਸੀਂ ਉਸ ਤੋਂ ਬਾਅਦ ਚਿੱਠੀਆਂ ਦੇ ਰਾਹੀਂ ਉਹਨਾਂ ਨੂੰ ਪ੍ਰੋਸੀਡਿੰਗ ਜਾਰੀ ਕਰਨ ਲਈ ਵੀ ਕਿਹਾ, ਲੇਕਿਨ ਜਦੋਂ ਇਹ ਪ੍ਰੋਸੀਡਿੰਗ ਜਾਰੀ ਨਹੀਂ ਹੋਈ ਤਾਂ ਅਸੀਂ 4 ਤਰੀਕ ਨੂੰ ਜਿਹੜੇ ਸਾਰੇ ਪਲਾਂਟਾਂ ਦੇ ਗੇਟਾਂ ਤੇ ਰੋਸ ਪ੍ਰਦਰਸ਼ਨ, ਧਰਨੇ ਪ੍ਰਦਰਸ਼ਨ ਕਰਾਂਗੇ ਜੀ।
ਮੰਨ ਲਓ ਜੇ ਤੁਹਾਡਾ ਇਹ 4 ਤਰੀਕ ਤੁਸੀਂ ਕਿ ਜੇ ਨਹੀਂ ਤੁਹਾਡੀ ਮੰਨੀ ਜਾਂਦੀ, 4 ਤਰੀਕ ਨੂੰ ਪ੍ਰਦਰਸ਼ਨ ਕਰੋ। ਜੇ ਉਸ ਦੌਰਾਨ ਵੀ ਤੁਹਾਡੀ ਨਹੀਂ ਮੰਨੀ ਜਾਂਦੀ, ਤੁਹਾਡਾ ਅਗਲਾ ਸਟੈਪ ਕੀ ਹੋਊਗਾ?
ਅਗਰ ਜੇ 4 ਤਰੀਕ ਨੂੰ ਸਾਡੀਆਂ ਮੰਗਾਂ ਪੂਰੀਆਂ ਨਹੀਂ ਮੰਨੀਆਂ ਜਾਂਦੀਆਂ ਜਾਂ ਜਿਹੜੀਆਂ ਰਹਿੰਦੀਆਂ ਮੰਗਾਂ ਨੇ ਉਹਦੇ ਤੇ ਮੀਟਿੰਗਾਂ ਨਹੀਂ ਹੁੰਦੀਆਂ, ਤਾਂ ਅਸੀਂ ਮੀਟਿੰਗ ਕਰਕੇ ਸੂਬਾ ਪੱਧਰੀ ਮੀਟਿੰਗ ਦੀ ਕਾਲ ਕਰਕੇ ਜਿਹੜੀ ਉਦੋਂ ਦੀ ਅਗਲੀ ਰਣਨੀਤੀ ਹੋਊਗੀ ਉਹਦਾ ਐਲਾਨ ਕਰਾਂਗੇ।
ਬਿਲਕੁਲ ਜੀ, ਉਹਨਾਂ ਨੇ ਕਿਹਾ ਹੈ ਕਿ ਆਪਾਂ verka milk plant ਦੇ 4 ਤਰੀਕ ਨੂੰ ਪੂਰੇ ਪੰਜਾਬ ਦੇ ਪਲਾਂਟ ਬੰਦ ਕਰਾਂਗੇ, ਜੋ ਕਿ ਆਪਾਂ ਮੁਲਾਜ਼ਮਾਂ ਦਾ 1500 ਕਹਿਣ ਲਈ ਪਿਛਲੇ 6 ਮਹੀਨਿਆਂ ਤੋਂ ਉਹਨਾਂ ਨੂੰ ਕਹਿ ਰਹੇ ਹਾਂ ਕਿ 1500 ਇਹਨਾਂ ਦਾ ਵਾਧਾ ਕਰ ਦਿਓ, ਪਰ ਨਹੀਂ ਕੀਤਾ ਗਿਆ, ਅੱਜ ਤੱਕ ਨਹੀਂ ਕੀਤਾ ਗਿਆ। ਇਸ ਕਰਕੇ ਉਹਨਾਂ ਨੇ ਕਿਹਾ ਕਿ ਅਸੀਂ ਅੱਕ ਕੇ ਮਜਬੂਰਨ ਇੱਥੇ ਧਰਨਾ ਲਾਵਾਂਗੇ।